Waheguru ji ਖਾਲਸਾ, waheguru ji ਕੀ ਫਤਿਹ ਜੀ। ਅਸੀਂ ਪਿੰਡ ਬਾਜਕ ਤੋਂ ਇੱਥੇ ਪਹੁੰਚੇ ਹਾਂ। ਪਿਛਲੇ ਕਈ ਦਿਨਾਂ ਤੋਂ, ਜਿਸ ਦਿਨ ਤੋਂ ਮਤਲਬ ਹੜ੍ਹ ਆਏ ਹੋਏ ਨੇ ਤੇ ਬਹੁਤ ਸਾਰੇ ਜਿਹੜੇ ਪਿੰਡ ਮਾਝੇ ਦੇ ਪ੍ਰਭਾਵਿਤ ਨੇ, ਸੋ ਉਹਨਾਂ ਨੂੰ ਦੇਖ ਕੇ ਸਾਡੇ ਵੱਲੋਂ ਇਹ ਮਨ ਦੇ ਵਿੱਚ ਆਇਆ ਕਿ ਆਪਾਂ ਮਾਇਆ ਇਕੱਤਰ ਕਰੀਏ। ਉਸ ਤੋਂ ਬਾਅਦ ਮਾਇਆ ਅਸੀਂ ਇਕੱਤਰ ਕੀਤੀ ਹੈ, ਜਿਹੜੀ ਤਕਰੀਬਨ ਸਾਡੇ ਕੋਲ 2.5 ਲੱਖ ਰੁਪਏ ਮਾਇਆ ਇਕੱਤਰ ਹੋਈ ਹੈ, ਜਿਹਦੇ ਚੋਂ 2 ਲੱਖ ਰੁਪਈਆ ਅਸੀਂ ਸਾਰਿਆਂ ਨੇ ਸਹਿਮਤੀ ਦੇ ਨਾਲ ਇਹ ਬਣਾਇਆ ਕਿ ਮਿਸਲ ਸਤਲੁਜ ਜਿਹੜੀ ਪਿਛਲੇ ਕਈ ਦਿਨਾਂ ਤੋਂ ਰਾਹਤ ਕਾਰਜਾਂ ਦੇ ਵਿੱਚ ਲੱਗੀ ਹੋਈ ਹੈ, ਅਸੀਂ ਇਹਨਾਂ ਨੂੰ ਮਤਲਬ ਇਹ ਮਾਇਆ ਦਈਏ ਤਾਂ ਜੋ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਡੀਜ਼ਲ ਦੀ ਲੋੜ ਪੈਣੀ ਹੈ ਜਾਂ ਪਸ਼ੂਆਂ ਲਈ ਫੀਡ ਵਰਤੀ ਜਾਣੀ ਹੈ ਜਾਂ ਗੱਟਿਆਂ ਦੀ ਲੋੜ ਪੈਣੀ ਹੈ ਜਿਹੜੇ ਬੰਨ੍ਹ ਬੰਨ੍ਹਣ ਲਈ ਹੋਣਗੇ, ਸੋ ਉਹਨਾਂ ਲਈ ਇਹ ਮਾਇਆ ਜਿਹੜੀ ਹੈ ਇਹ ਵਰਤ ਲਈ ਜਾਵੇ। ਸੋ ਇਹ ਅਸੀਂ ਸੇਖੋਂ ਸਾਹਿਬ ਕੋਲੇ ਪਹੁੰਚੇ ਹਾਂ ਤੇ ਅਸੀਂ ਇਹ ਜਿਹੜੀ 2 ਲੱਖ ਰੁਪਏ ਜਿਹੜੀ ਮਾਇਆ ਹੈ ਉਹ ਸੇਖੋਂ ਸਾਹਿਬ ਨੂੰ ਦੇ ਰਹੇ ਹਾਂ। ਇਸ ਮਾਇਆ ਨੂੰ ਇਕੱਤਰ ਕਰਨ ਦੇ ਵਿੱਚ ਸਾਨੂੰ ਬਹੁਤ ਸਾਰੇ ਜਿਹੜੇ ਅਧਿਆਪਕ ਸਾਡੇ ਨਾਲ ਜਿਹੜੇ ਜੁੜੇ ਹੋਏ ਹੈ, ਬਹੁਤ ਸਾਰੇ ਦੋਸਤ ਮਿੱਤਰ, ਪਿੰਡ ਦੇ ਵਿੱਚੋਂ ਜਿਹੜੇ ਨੌਜਵਾਨ ਕੈਨੇਡਾ ਗਏ ਹੋਏ ਹੈ, ਉਹਨਾਂ ਨੇ ਵੀ 32,000 ਰੁਪਏ ਸੇਵਾ ਕੀਤੀ ਹੈ। ਇੱਕ ਅਧਿਆਪਕ ਬਠਿੰਡੇ ਤੋਂ ਨੇ ਜਿਨ੍ਹਾਂ ਨੇ 50,000 ਰੁਪਇਆ ਇਕੱਲਿਆਂ ਨੇ ਸੇਵਾ ਕੀਤੀ ਹੈ। ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਜਿਹੜੇ ਅਧਿਆਪਕ ਨੇ ਜਿਨ੍ਹਾਂ ਨੇ 5-5 ਹਜ਼ਾਰ ਰੁਪਇਆ, 2-2 ਹਜ਼ਾਰ ਰੁਪਇਆ, 1000-1000 ਰੁਪਇਆ ਮਤਲਬ ਦਿੱਤਾ, ਸੇਵਾ ਦੇ ਵਿੱਚ ਪਾਇਆ ਹਿੱਸਾ। ਸੋ ਅਸੀਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹ ਮਾਇਆ ਅਸੀਂ 2 ਲੱਖ ਰੁਪਇਆ ਸੇਖੋਂ ਸਾਹਿਬ ਨੂੰ ਦੇ ਰਹੇ ਹਾਂ, ਮਿਸਲ ਸਤਲੁਜ ਨੂੰ ਦੇ ਰਹੇ ਹਾਂ, ਤਾਂ ਜੋ ਜਿਹੜੇ ਰਾਹਤ ਕਾਰਜਾਂ ਦੇ ਵਿੱਚ ਇਹ ਲੱਗੇ ਹੋਏ ਨੇ, ਜੁਟੇ ਹੋਏ ਨੇ ਇੱਥੇ ਪਿਛਲੇ ਕਈ ਦਿਨਾਂ ਤੋਂ, ਸੋ ਉਹਨਾਂ ਕਾਰਜਾਂ ਦੇ ਵਿੱਚ ਆਪਣੀ ਲੋੜ ਮੁਤਾਬਕ, ਸਮਝ ਮੁਤਾਬਕ ਇਹਦੀ ਠੀਕ ਤਰੀਕੇ ਨਾਲ ਵਰਤੋਂ ਹੋ ਸਕੇ। ਸੋ ਅਸੀਂ ਇਹਨਾਂ ਨੂੰ, ਜਿਹੜੇ ਜ਼ਿੰਮੇਵਾਰ ਸੱਜਣ ਨੇ, ਮੁਖੀ ਨੇ ਮਿਸਲ ਸਤਲੁਜ ਦੇ, ਸੋ ਅਸੀਂ ਇਹਨਾਂ ਨੂੰ ਮਾਇਆ ਦਿੱਤੀ ਹੈ।
ਹਾਂਜੀ, ਉਹ ਬਾਜਕ ਪਿੰਡ ਦਾ ਜੀਤ ਸਿੰਘ ਬਾਜਕ ਹੋਣੀਂ, ਨਵਤੇਜ ਸਿੰਘ ਬਾਜਕ ਹੋਣੀਂ, ਨਾਲ ਭੱਟੀ ਸਾਹਿਬ ਹੋਣੀਂ, ਕੁਲਵਿੰਦਰ ਸਿੰਘ ਹੋਣੀਂ, ਸਾਰਿਆਂ ਦਾ ਹੀ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਬਾਹਰੋਂ ਵੀ ਸਿੰਘਾਂ ਨੇ ਮਦਦ ਕੀਤੀ ਹੈ, ਜਿਨ੍ਹਾਂ ਦਾ ਨਾਮ ਲਿਆ। ਤੁਸੀਂ ਸਾਡੇ ਤੇ ਵਿਸ਼ਵਾਸ ਜਤਾਇਆ, ਇਸ ਗੱਲ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਇਹ ਬਹੁਤ ਸਹੀ ਤਰੀਕੇ ਨਾਲ ਸਹੀ ਲੋੜਵੰਦ ਤੱਕ ਪਹੁੰਚੇ। ਆਪਾਂ ਨੂੰ ਜਿਵੇਂ ਹੁਣ ਆਪਣੇ ਕੋਲੇ ਫੀਡ ਆ ਰਹੀ ਆ, ਉਹ ਆਪਾਂ ਉਹ ਵਰਤ ਰਹੇ ਆ। ਜਦੋਂ ਆਪਾਂ ਨੂੰ ਲੱਗਿਆ ਪਾਣੀ ਉਤਰ ਗਿਆ, ਉਦੋਂ ਡੀਜ਼ਲ ਦੀ ਲੋੜ ਪੈਣੀ ਆ, ਪੈਲੀਆਂ ਕਰਾਉਣ ਦੀ ਲੋੜ ਪੈਣੀ ਆ, ਆਪਾਂ ਉਦੋਂ ਇਹ ਮਾਇਆ ਨੂੰ ਉਸ ਟਾਈਮ ਜਿਹੜਾ ਡੀਜ਼ਲ ਲੈ ਕੇ ਜਿਹੜੇ ਭਰਾਵਾਂ ਦੀਆਂ ਜ਼ਮੀਨਾਂ ਰੁੜ੍ਹੀਆਂ ਹੋਣਗੀਆਂ, ਦੁਬਾਰਾ ਤਿਆਰ ਕਰਨ 'ਚ, ਫਸਲਾਂ ਬੀਜਣ 'ਚ, ਬੀ ਡਾਈ ਵਗੈਰਾ ਲੈ ਕੇ ਦੇਣ 'ਚ ਉਸ ਟਾਈਮ ਇਹ ਵਰਤਾਂਗੇ। ਬਹੁਤ ਬਹੁਤ ਧੰਨਵਾਦ ਸੰਗਤ ਦਾ। Waheguru ji ਕਾ ਖਾਲਸਾ, ਵਾਹਿਗੁਰੂ ਜੀ।